ਦੋ ਹਜ਼ਾਰ ਅਠਾਰਾਂ ਦੇ ਵਿੱਚ ਰੇਪ, ਮਾਰ ਕੁੱਟ ਤੇ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਪਾਸਟਰ ਬਰਜਿੰਦਰ ਨੂੰ ਮੋਹਾਲੀ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਜਿਹੜਾ ਕਿ ਸਾਹਮਣੇ ਆਇਆ। ਇਹ ਖੁਲਾਸਾ ਜਾਂ ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ, ਬਲਕਿ ਪੰਜਾਬ ਕ੍ਰਿਸਚੀਅਨ ਮੂਵਮੈਂਟ ਪ੍ਰਧਾਨ ਹਾਮਿਦ ਮਸੀਹ ਦੇ ਵੱਲੋਂ ਕੀਤੇ ਗਏ ਨੇ। ਉਹਨਾਂ ਦਾ ਜਿਹੜਾ ਕਿ ਵੱਡਾ ਬਿਆਨ ਮਹਿਲਾ ਨੂੰ ਲੈ ਕੇ ਸਾਹਮਣੇ ਆਇਆ। ਹਾਮਿਦ ਨੇ ਕਿਹਾ ਕਿ ਪਹਿਲਾਂ ਵੀ ਦੋ ਲੋਕਾਂ ਦੇ ਖਿਲਾਫ ਰੇਪ ਦੇ ਕੇਸ ਇਹ ਮਹਿਲਾ ਦਰਜ ਕਰਵਾ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਦੋਨਾਂ ਲੋਕਾਂ ਦੇ ਖਿਲਾਫ ਦਰਜ ਕੇਸ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਮਹਿਲਾ ਦੇ ਖਿਲਾਫ ਜਿਹੜੇ ਕਿ ਪਾਏ ਗਏ, ਜਿਸ ਦੇ ਬਾਅਦ ਮਹਿਲਾ ਨੇ ਮੁਆਫੀ ਮੰਗ ਕੇ ਆਪਣੀ ਜਾਨ ਛੁਡਵਾਈ ਸੀ। ਦੋਸ਼ ਲਗਾਇਆ ਕਿ ਮਹਿਲਾ ਬਲੈਕਮੇਲ ਕਰਨ ਦੇ ਵਿੱਚ ਕਾਫੀ ਹੈਬਚੁਅਲ ਹੈ, ਜਿਹਦੇ ਚੱਲਦੇ ਹਰੇਕ ਦੇ ਉੱਤੇ ਇਸ ਦੇ ਵੱਲੋਂ ਰੇਪ ਦਾ ਇਲਜ਼ਾਮ ਲਗਾਇਆ ਜਾਂਦਾ ਹੈ। ਹੋਰ ਕੀ ਕੁਝ ਕਿਹਾ ਹਾਮਿਦ ਮਸੀਹ ਨੇ, ਆਓ ਸੁਣਦੇ ਹਾਂ।
ਜਿਹੜੀ ਉਹ ਲੜਕੀ ਆ, ਉਹਦੇ ਉੱਤੇ ਪਹਿਲੋਂ ਵੀ ਉਹਨੇ ਨਾ ਦੋ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਵਾਇਆ ਬਲਾਤਕਾਰ ਦਾ। ਉਹ ਦੋਨੋਂ ਜਿਹੜੇ ਪਰਚੇ ਸੀ, ਉਹ ਅਦਾਲਤ ਵਿੱਚ ਉਹਦੇ ਅਗੇਂਸਟ ਚਲੇ ਗਏ ਤੇ ਉਹ ਮਾਫੀ ਮੰਗ ਕੇ ਛੁੱਟੇ। ਤੇ ਉਹ ਲੜਕੀ ਜਿਹੜੀ ਆ, ਬਲੈਕਮੇਲ ਕਰਨ ਲਈ ਉਹ ਖੁਦ ਵੀ ਹੈਬਚੁਅਲ ਆ। ਮੈਂ ਇਹਦੇ ਨਾਲ ਇਹ ਨਹੀਂ ਕਹਿੰਦਾ ਵੀ ਬਜਿੰਦਰ ਨੂੰ ਮੈਂ ਮਤਲਬ ਉਹਨੂੰ ਕਲੀਅਰ ਚਿੱਟ ਮੈਂ ਦੇ ਨਹੀਂ ਰਿਹਾ, ਪਰ ਮੈਂ ਲੜਕੀ ਦੀ ਵੀ ਗੱਲ ਕਰਦਾ ਕਿ ਉਹ ਵੀ ਕਿਤੇ ਨਾ ਕਿਤੇ ਇਸ ਕੇਸ ਦੇ ਵਿੱਚ ਨਾ
लेकिन अदालत में तो अदालत में तो सबूतों के आधार पर फैसले सुनाए जाते हैं, तो अदालत के फैसले को लेकर कैसे देखते हैं?
ਹਰ ਸੈਲਫ ਇਨਵੋਲਵ ਹੈਗੀ ਹੈ।
क्या अब इस फैसले के को लेकर क्या हाई कोर्ट, सुप्रीम कोर्ट का भी रुख करेंगे?
ਦੇਖੋ, ਜਿਹੜੀ ਉਹਦੀ ਟੀਮ ਆ, ਉਹਨਾਂ ਨਾਲ ਤਾਂ ਮੇਰੀ ਡਿਸਕਸ ਨਹੀਂ ਹੋਈ, ਕਿਉਂਕਿ ਮੈਂ ਸਵੇਰ ਦਾ ਆਪਣੇ ਕਿਸੇ ਪ੍ਰੋਗਰਾਮ 'ਚ ਸੀਗਾ, ਉੱਥੋਂ ਮੈਂ ਆਇਆ, ਇੱਥੇ ਫੰਕਸ਼ਨ 'ਚ ਆਇਆ। ਲੇਕਿਨ ਮੈਂ ਹੁਣੇ ਜਿਹੜੀ ਇੱਕ ਬੰਦੇ ਨਾਲ ਗੱਲ ਕੀਤੀ, ਉਹਨਾਂ ਨਾਲ ਇਸ ਲੈਵਲ 'ਤੇ ਰੌਲਾ ਰੱਪਾ ਬੜਾ ਸੀ, ਮੈਂ ਉਹਦੇ ਨਾਲ ਗੱਲ ਨਹੀਂ ਕੰਪਲੀਟ ਕਰ ਸਕਿਆ। ਦੂਜਿਆਂ ਨਾਲ ਮੇਰਾ ਤਾਲਮੇਲ ਨਹੀਂ ਹੋਇਆ, ਪਰ ਮੈਨੂੰ ਇੰਝ ਲੱਗਦਾ ਕਿ ਉਹ ਹਾਈ ਕੋਰਟ 'ਚ ਰਿਟ ਪਾਉਣਗੇ, ਪਵੇਗੀ।
मतलब हाई कोर्ट, सुप्रीम कोर्ट का रुख किया जाएगा उनके लेकिन अ, फैसले को लेकर कैसे देखते हैं, क्योंकि अदालत द्वारा तो दोषी करार दे दिया गया, आज सजा सुनाई गई और लड़की का कहना है कि अब कुछ और भी लोग सामने आएंगे जिनको इन, इन्होंने दबा कर रखा हुआ था, इन पर दबाव डाला हुआ था।
ਕੀ ਕੀਤਾ ਜਾਵੇਗਾ। ਦੇਖੋ, ਇਸ ਤਰ੍ਹਾਂ ਆ, ਮੈਂ ਤੁਹਾਡੇ ਨਾਲ ਨਾ ਜਿਸ ਦਿਨ ਤੁਸੀਂ ਪਿਛਲੇ ਅਠਾਈ ਤਰੀਕ ਨੂੰ ਮੇਰੇ ਨਾਲ ਜੋ ਗੱਲਬਾਤ ਕੀਤੀ ਸੀ, ਉਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਜਿਹੜਾ ਬਜਿੰਦਰ ਸਿੰਘ ਹੈ ਨਾ, ਇਹ ਜਿਹੜੀਆਂ ਐਂਟੀ ਕ੍ਰਿਸਚੀਅਨ ਫੋਰਸਸ ਨੇ ਨਾ, ਉਹਨਾਂ ਨੂੰ ਇੱਕ ਮੋਹਰਾ ਮਿਲ ਗਿਆ।
ਹੂੰ।
ਉਹਨਾਂ ਨੂੰ ਇੱਕ ਮੋਹਰਾ ਲੇਗਾ, ਮੋਹਰੇ ਨੂੰ ਫੋਕਸ ਕਰਕੇ ਉਹਨਾਂ ਤੇ ਮਤਲਬ ਵੀ ਉਸ ਮੋਹਰੇ, ਮਤਲਬ ਵੀ ਜਿਹੜਾ ਉਹਨਾਂ ਦਾ ਟਾਰਗੇਟ ਆ, ਉਹ ਕ੍ਰਿਸਚੀਅਨ ਕਮਿਊਨਿਟੀ ਆ।
ਹੂੰ।
ਲੇਕਿਨ ਉਹਦੇ ਉਹਦੇ ਮੋਹਰੇ ਦੇ ਵਿੱਚ ਨਾ ਉਹ ਬਜਿੰਦਰ ਸਿੰਘ ਜਿਹੜਾ ਸੀ, ਉਹ ਉਹਦੇ 'ਚ ਫਸਿਆ। ਫਸਿਆ ਤਾਂ ਨਹੀਂ, ਮਤਲਬ ਵੀ ਇੱਕ ਫਸਿਆ ਤਾਂ ਆਪ ਹੀ ਆ। ਮੈਂ ਨਹੀਂ ਕਹਿੰਦਾ ਕਿ ਉਹ ਉਹਨੂੰ ਫਸਾਇਆ ਗਿਆ, ਇਹ ਨਹੀਂ ਮੈਂ ਕਹਿੰਦਾ, ਕਿਉਂਕਿ ਕੋਰਟ ਨੇ ਜੋ ਫੈਸਲਾ ਦਿੱਤਾ, ਮੈਂ ਉਹਦੇ ਅਗੇਂਸਟ ਨਹੀਂ ਹੈਗਾ।
हम्म।
ਕੋਰਟ ਦਾ ਫੈਸਲਾ ਜੋ ਵੀ ਹੈਗਾ ਉਹ ਬਿਹਤਰ ਆ, ਉਹਦੇ ਲਈ ਅਸੀਂ ਹਾਈ ਕੋਰਟ 'ਚ ਜਾਵਾਂਗੇ।
ਹਾਮਿਦ ਮਸੀਹ ਦਾ ਕਹਿਣਾ ਹੈ ਕਿ ਉਹ ਹੁਣ ਮਹਿਲਾਵਾਂ ਦੇ ਨਾਲ ਮੁਲਾਕਾਤ ਕਰਨਗੇ ਤੇ ਦੂਜੇ ਪਾਸੇ ਜੋ ਕੋਰਟ ਨੇ ਸਜ਼ਾ ਸੁਣਾਈ ਹੈ, ਉਹਦੇ ਜਿਹੜੇ ਕਾਗਜ਼ ਪੱਤਰ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇਗਾ, ਜਿਸ ਦੇ ਬਾਅਦ ਹੀ ਅਗਲਾ ਫੈਸਲਾ ਲਿਆ ਜਾਵੇਗਾ। ਤਾਂ ਦੇਖਣਾ ਹੋਵੇਗਾ ਕਿ ਕਿਹੜੇ ਫੈਸਲੇ ਦੀ ਗੱਲ ਹੁਣ ਹਾਮਿਦ ਮਸੀਹ ਕਰ ਰਹੇ ਨੇ ਜੋ ਪਾਸਟਰ ਨੂੰ ਸਜ਼ਾ ਸੁਣਾਈ ਗਈ ਹੈ। Haqeeqat TV ਪੰਜਾਬੀ ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।